ਚਲੋ ਛੱਬੀ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੰਜਾਹ, ਪਚਵੰਜਾ, ਪਚੱਤਰ, ਸਤਾਈ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੰਜਾਹ, ਪਚਵੰਜਾ, ਪਚੱਤਰ, ਅਠਾਈ ਸੌ ਚਾਚਾ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਉਨੱਤੀ ਸੌ, ਪੰਜ, ਦਸ, ਪੰਦਰਾਂ, ਤਿੰਨ ਹਜ਼ਾਰ, ਪੰਜ, ਪੱਚੀ, ਪੰਜਾਹ, ਪੰਜਾਹ, ਪਚਵੰਜਾ, ਪਝੱਤਰ, ਅੱਸੀ।
ਹੁਣ ਜੀ ਮਤਲਬ ਕਿ ਘਟ ਗਿਆ ਕੰਮ ਨਾ ਜੀ ਇਹਦਾ ਪੰਦਰਾਂ ਸੌ ਨੌ ਵਗੈਰਾ ਦਾ ਸਾਰੀਆਂ ਦਾ, ਹੁਣ ਤਾਂ ਗਿਆ ਸੀਜ਼ਨ ਹੈ ਨਾ।
ਹੁਣ ਤਾਂ ਜੀਰੀ ਦਾ ਕੰਮ ਹੁਣ ਮੱਕੀ ਵਾਲੇ ਵਾਹਣਾ ਦਾ ਮਾਲ ਆ ਰਹੇ ਨੇ।
ਮੱਕੀ ਵਾਲੇ ਵਾਹਣਾ ਜਿਹੜਾ ਮਾੜਾ ਟਾਵਾਂ ਟਮੱਲਾ ਉਹ ਰਹਿ ਗਿਆ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਤੇ ਜੇ ਕਿਸੇ ਨੇ ਵੀਰ ਨੇ ਜੀਰੀ ਵੇਚ ਕੇ ਜਾਣੀ ਤਾਂ ਬਾਬੂ ਨੇ ਨੰਬਰ ਵਗੈਰਾ ਆਪਾਂ ਦੇਵਾਂਗੇ। ਤੇ ਦੁਕਾਨ ਨੰਬਰ ਕਿੰਨਾ ਜੀ ਆਪਣਾ?
ਨਸ
ਉਨਾਸੀ ਨਾ, ਉਨਾਸੀ ਦੁਕਾਨ ਨੰਬਰ ਹੈਗਾ। ਬਾਕੀ ਤੁਹਾਨੂੰ ਬੋਲੀ ਵਗੈਰਾ ਵੀ ਵਧੀਆ ਰੇਟ ਲਵਾਉਂਦੇ ਨੇ ਇੱਥੇ। ਪਹਿਲਾਂ ਅਸੀਂ ਬਰਨਾਲੇ ਵਿੱਚ ਹੀ ਸੀ, ਬਰਨਾਲੇ ਰੇਟ ਆ ਜਿਹੜਾ ਬਹੁਤ ਜ਼ਿਆਦਾ ਘੱਟ ਲੱਗਿਆ ਤੇ ਇੱਥੇ ਤਿੰਨ ਚਾਰ ਸੌ ਰੁਪਈਏ ਦਾ ਫਰਕ ਪੈ ਗਿਆ ਬਰਨਾਲਾ ਮੰਡੀ ਦੇ ਨਾਲੋਂ ਸੰਗਰੂਰ ਮੰਡੀ ਦਾ। ਤੇ ਅਸੀਂ ਉਦੋਂ ਬਾਅਦ ਸਾਰੀ ਜੀਰੀ ਜਿਹੜੀ ਫਿਰ ਉਹ ਬਰਨਾ ਇੱਥੇ ਸੰਗਰੂਰ ਲਿਆਂਦੀ ਆ। ਤੇ ਅੱਜ ਵੀ ਬੋਲੀ ਲੱਗੂ। ਪਹਿਲਾਂ ਵੀ ਆਪਣੀ ਇਕੱਤੀ ਸੌ ਨੂੰ ਇਕੱਤੀ ਸੌ ਸੱਤਰ ਨੂੰ ਲੱਗ ਗਈ ਸੀ। ਇਦੋਂ ਮਤਲਬ ਦਸ ਵੀਹ ਦਿਨ ਹੋ ਗਏ ਨਾ ਜੀ, ਉਹ ਵੀਹ ਦਿਨ ਹੋ ਗਏ ਹੋਣਗੇ ਪਹਿਲਾਂ ਵੇਚ ਕੇ ਗਏ ਨੂੰ।
ਵੀਹ ਦਿਨਾਂ ਤੋਂ ਉੱਪਰ ਕਾਫੀ ਟਾਈਮ ਹੋ ਗਿਆ।
ਤੇ ਕੁਛ ਲੱਗ ਗਈ ਸੀ ਤਿੰਨ ਹਜ਼ਾਰ ਤੋਂ ਪਲੱਸ, ਇਕੱਤੀ ਸੌ ਤੋਂ ਪਲੱਸ ਲੱਗੀ ਸੀ ਸਾਰੀ। ਇਹ ਪੰਦਰਾਂ ਸੌ ਨੌ ਆ ਗਈ ਇੱਧਰ, ਇਹ ਗਿਆਰਾਂ ਆਪਣੀ ਆ ਗਈ ਮੁਸਲ ਆ ਗਈ, ਉਹ ਵੀ ਪੰਦਰਾਂ ਸੌ ਨੌ ਆ ਗਈ।
ਮੁੱਛਲ। ਹੂੰ।
ਤੇ ਬਾਕੀ ਕੀ ਰੇਟ ਲੱਗਦਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਜਿਹੜੀ ਸੰਗਰੂਰ ਮੰਡੀ ਦਾ ਰੇਟ ਆ ਤੁਹਾਨੂੰ ਦੱਸ ਦਿਆਂਗੇ। ਅੱਜ ਤਰੀਕ ਆ ਜਿਹੜੀ ਬਾਰਾਂ ਤਰੀਕ ਆ ਤੇ ਗਿਆਰ੍ਹਵਾਂ ਮਹੀਨਾ ਗਾ, ਗਿਆਰਾਂ ਨਵੰਬਰ, ਬਾਰਾਂ ਨਵੰਬਰ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਅੱਜ ਦੀ ਵੀਡੀਓ ਮਿੱਤਰੋ।
ਬਾਰਾਂ।
ਬਾਕੀ ਵੀਡੀਓ ਤੇ ਆਪਾਂ ਜਿਵੇਂ ਬੋਲੀ ਲੱਗਦੀ ਤੁਹਾਨੂੰ ਦੱਸਦਾ, ਬੋਲੀ ਹੋਊ ਆਉਂਦੀ ਹੈ ਤੁਰੀ।
ਬੋਲੀ ਆ ਗਈ।
ਆ ਜਾਓ।
ਚਲੋ ਛੱਬੀ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੰਜਾਹ, ਪਚਵੰਜਾ, ਪਚੱਤਰ, ਸਤਾਈ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੰਜਾਹ, ਪਚਵੰਜਾ, ਪਚੱਤਰ, ਅਠਾਈ ਸੌ ਚਾਚਾ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਉਨੱਤੀ ਸੌ, ਪੰਜ, ਦਸ, ਪੰਦਰਾਂ, ਤਿੰਨ ਹਜ਼ਾਰ, ਪੰਜ, ਪੱਚੀ, ਪੰਜਾਹ, ਪੰਜਾਹ, ਪਚਵੰਜਾ, ਪਝੱਤਰ, ਅੱਸੀ, ਅੱਸੀ ਚਾਚਾ, ਪਚਾਸੀ, ਨੱਬੇ, ਇਕੱਤੀ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਇਕੱਤੀ ਸੌ ਪੰਜਾਹ ਰੁਪਏ ਅੰਬੇ ਫੋਟ ਚ ਲਿਖੋ ਬਾਊ ਜੀ।
ਲਓ ਜੀ, ਇਕੱਤੀ ਸੌ ਪੰਜਾਹ ਨੂੰ ਲੱਗ ਚੁੱਕੀ ਇੱਧਰਲੀ ਢੇਰੀ।
ਆਹ ਦੇਖੋ ਜੀ, ਛੱਬੀ ਸੌ ਜੀ, ਸਤਾਈ ਸੌ ਪੰਜ, ਅਠਾਈ ਸੌ ਪੰਜ,
पंखा लगाया सत्ताईस सौ।
ਉਧਰ ਦੀ ਆ ਜਾਓ, ਉਧਰ ਦੀ।
ਉਨੱਤੀ ਸੌ ਪੰਜ।
पंखा लगे अच्छा।
ਪੱਖਾ ਇਹਨੂੰ ਪੱਖਾ ਦੁਬਾਰੇ ਲਵਾ ਦੇਂਗੇ।
हाँ।
ਚੱਲ ਉਨੱਤੀ ਸੌ ਪੰਜ, ਤਿੰਨ ਹਜ਼ਾਰ ਪੰਜ, ਇਕੱਤੀ ਸੌ।
ਬਾਰਾਂ।
ਮੇਰੇ ਕੰਨੇ ਕਰ ਲੈ ਮੂੰਹ ਮਾੜਾ ਜਿਹਾ, ਸੰਗ ਲੱਗਦੀ ਐ। ਤੈਂ ਬੋਲਿਆ ਕਿ ਤੈਂ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਇਕੱਤੀ ਸੌ ਚਾਲੀ, ਪੰਤਾਲੀ, ਪੰਜਾਹ, ਪੰਜਾਹ। ਚਲੋ ਇਕੱਤੀ ਸੌ ਪੰਜਾਹ ਰੁਪਏ ਦੁਬਾਰੇ ਪੱਖਾ ਲਾ ਕੇ ਵਰਤਮਾਨ ਚ ਲਿਖੋ ਜੀ। ਤਿੰਨ ਕੁ ਵਜੇ
ਇਹ ਵਰਤਮਾਨ ਚ ਲਿਖਿਓ ਸੰਦੀਪ।
ਚੌਵੀ ਸੌ ਪੱਖਾ ਦੁਬਾਰੇ ਲੱਗੂ, ਚੌਵੀ ਸੌ ਪੱਖਾ ਦੁਬਾਰੇ ਲੱਗੂਗਾ, ਲਵਾਵਾਂਗੇ ਲੋਨ। ਚੌਵੀ ਸੌ ਅਬਦਲ ਪੱਖਾ ਦੁਬਾਰੇ ਲੱਗੂਗਾ। ਆ ਜਾ,
क्या करूंगा मैं इसका यार।
ਪੱਖਾ ਵੀ ਲਾਵਾਂਗੇ ਦੁਬਾਰੇ।
ਲੱਗ ਜੂ, ਲੱਗ ਜੂ, ਕੋਈ ਨਹੀਂ।
ਚੱਲ ਚੌਵੀ ਸੌ ਰੁਪਏ ਜੀ, ਪੱਖਾ ਲਾ ਦਿਓ। ਆ ਲਿਖਿਆ ਹੋਣਾ ਬੱਦਰੀ ਬਨਾਰਸੀ, ਐਂ ਕਰ ਲਿਓ।
क्या बाबू?
ਲਓ ਵੀ ਮਿੱਤਰੋ, ਆਹ ਢੇਰੀ ਜਿਹੜੀ ਆਪਣੀ ਲੱਗੀ, ਇਹਨੂੰ ਦੂਰੀ ਵਾਰ ਪੱਖਾ ਲੱਗਣਾ। ਇਕੱਤੀ ਸੌ ਪੰਜਾਹ ਨੂੰ ਲੱਗੀ ਆ, ਉਹ ਵੀ ਇਕੱਤੀ ਸੌ ਪੰਜਾਹ ਨੂੰ ਲੱਗੀ ਆ। ਇਹ ਇਹ ਤਾਂ ਹੀ ਲੱਗ ਜੂ ਨਾ ਜੀ, ਇਹਦਾ ਪੱਖਾ ਲਾਉਣ ਦੀ ਲੋੜ ਨਹੀਂ। ਇਹ ਲੱਗ ਗਈ ਇਕੱਤੀ ਸੌ ਪੰਜਾਹ ਨੂੰ ਲੱਗੀ ਅੱਜ ਸੰਗਰੂਰ ਮੰਡੀ ਦੇ ਵਿੱਚ ਬੋਲੀ। ਤੇ ਆਹ ਇਹ ਚ ਟੁੱਟ ਵਾਲੀ ਸੀ ਬਰਮੇ ਦਾ ਕੁਛ, ਮਤਲਬ ਕਿ ਬਰਮਾ ਲਾ ਕੇ ਨਹੀਂ ਉਹ ਕਰੀ, ਇਹ 'ਚ ਟੁੱਟ ਵੱਧ ਆ ਗਈ। ਇਹ ਚੌਵੀ ਸੌ ਨੂੰ ਲੱਗੀ ਥੋੜੀ ਜਿਹੀ, ਚੱਲ ਕੋਈ ਗੱਲ ਨਹੀਂ, ਇਹ ਮੁੱਸਲ ਸੀ। ਤੇ ਇੱਧਰ ਇਹਨੂੰ ਦੁਬਾਰੇ ਪੱਖਾ ਲੱਗਣਾਗਾ। ਇਹ ਲੱਗੀ ਆ ਇਕੱਤੀ ਸੌ ਪੰਜਾਹ ਨੂੰ, ਦੋਨੇ ਢੇਰੀਆਂ ਇਕੱਤੀ ਸੌ ਪੰਜਾਹ ਨੂੰ ਹੀ ਲੱਗੀਆਂ ਨੇ। ਇਹਨੂੰ ਦੁਬਾਰੇ ਪੱਖਾ ਲਾਉਣਾ, ਥੋੜੀ ਜਿਹੀ ਹਰੀ ਆ, ਉਹ ਪੂਰੀ ਵਧੀਆ ਇੱਕ ਨੰਬਰ ਕਹਿੰਦੇ ਪ੍ਰੋਪਰ ਹੈਗੀ। ਇਹ ਸੰਗਰੂਰ ਮੰਡੀ ਦਾ ਰੇਟ ਸੀ ਅੱਜ ਜਿਹੜਾ ਲੱਗਿਆ ਹੈਗਾ। ਬਾਕੀ ਵਾਧਾ ਘਾਟਾ ਚੱਲੀ ਜਾਂਦਾ ਵੀ ਤਿੰਨ ਹਜ਼ਾਰ ਇਕੱਤੀ ਸੌ ਨੂੰ ਹਨਾ, ਇਕੱਤੀ ਸੌ ਪੰਜਾਹ ਨੂੰ। ਤੇ ਇੱਥੇ ਜੇ ਜਿਹੜੇ ਇਹ ਪੰਦਰਾਂ ਸੌ ਨੌ ਵਗੈਰਾ ਜੀਰੀ ਜਿਹੜੀ ਵਿਕੀ ਜਾਂਦੀ ਆ, ਤੇ ਜਿਹੜੇ ਵੀਰਾਂ ਨੇ ਲੈ ਕੇ ਆਉਣੀ ਤਾਂ ਇੱਥੇ ਮਿੱਤਰੋ ਸੰਗਰੂਰ ਲਾਇਆ ਕਰੋ। ਹੋਰ ਮੰਡੀਆਂ ਨਾਲੋਂ ਰੇਟ ਮਾੜਾ ਜਿਹਾ ਪਤਾ ਕਰਕੇ ਫੇਰ ਆ ਜਿਹੜਾ ਤੁਸੀਂ ਜਾਣਾ ਨਾ, ਰੇਟਾਂ ਦਾ ਪਤਾ ਲੱਗਦਾ ਰਹਿਣਾ ਰੇਟ ਵੀ ਕੀ ਲੱਗਦੇ ਕੀ ਨਾ। ਐਤਕੀ ਜਿਹੜੀ ਪੰਦਰਾਂ ਸੌ ਨੌ ਲੱਗੀ ਆ ਇਕੱਤੀ ਸੌ ਪੰਜਾਹ ਰੁਪਏ ਨੂੰ ਲੱਗੀ ਆ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਮਾਲਵਾ ਟਰੈਕਟਰ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।